ਇਹ ਹੰਝੂਆਂ ਭਰੀ ਤਸਵੀਰ ਇੱਕ ਦੁਖਿਆਰੀ ਔਰਤ ਦੀ ਦੁੱਖਾਂ ਭਰੀ ਕਹਾਣੀ ਬਿਆਨ ਕਰਦੀ ਹੈ। ਕਿਸੇ ਗਰੀਬ ਦੇ ਭਰੋਸੇ ਨੂੰ ਤੋੜਨ ਵਾਲੀ ਤਸਵੀਰ ਹੈ। ਜੀ ਹਾਂ, ਜਦੋਂ ਇੱਕ ਗਰੀਬ ਪਰਿਵਾਰ ਤੇ ਆਫਤ ਵਾਂਗ ਉਹ ਘੜੀ ਆਉਂਦੀ ਹੈ ਜਦੋਂ ਘਰ ਦੇ ਸਾਰੇ ਹੀ ਸੁਪਨੇ ਇੱਕ ਛਣਕ ਵਿੱਚ ਲੁੱਟ-ਪੁੱਟ ਜਾਂਦੇ ਹੈ। ਸਾਢੇ 6 ਲੱਖ ਰੁਪਏ ਦੀ ਚੋਰੀ ਨਾ ਸਿਰਫ ਇਹਨਾਂ ਮਿਹਨਤਕਸ਼ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਸੀ, ਸਗੋਂ ਇਹਨਾਂ ਦੇ ਭਵਿੱਖ ਦੇ ਸਾਰੇ ਪਲਾਨ ਵੀ ਚੌਪਟ ਹੋ ਕੇ ਰਹਿ ਗਏ। ਕਦੇ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਇਤਨਾ ਚੁੱਪਚਾਪ ਦੁੱਖ ਉਤਰੇਗਾ ਅਤੇ ਇਹ ਮਿਹਨਤੀ ਲੋਕ ਆਪਣਾ ਘਰ ਨਵੀਂ ਥਾਂ ਤੇ ਪਾਉਣ ਲਈ ਪੁਰਾਣਾ ਵੇਚ ਕੇ ਸੜਕ ਤੇ ਉਤਰ ਆਉਣਗੇ। ਹਾਂਜੀ, ਬਿਲਕੁਲ, ਪਿੰਡ ਘਰ ਅੰਦਰ ਰੱਖੇ 6.5 ਲੱਖ ਰੁਪਏ ਕਿਸੇ ਨੇ ਚੋਰੀ ਕਰ ਲਏ ਅਤੇ ਇਸ ਦੀ ਕਾਨੋ ਕਾਨ ਖਬਰ ਵੀ ਨਾ ਹੋਈ। ਪਰਿਵਾਰ ਨੇ ਪੁਲਿਸ ਨੂੰ ਰਿਪੋਰਟ ਦਰਜ ਕਰਵਾ ਦਿੱਤੀ ਹੈ, ਲੇਕਿਨ ਪੁਲਿਸ ਦੀ ਢਿੱਲ ਮੱਠ ਬੜੇ ਹੀ ਗਰੀਬਾਂ ਦੇ ਜ਼ਖਮਾਂ ਨੂੰ ਨਮਕ ਛਿੜਕ ਰਹੀ ਹੈ। ਆਓ ਕਰਦੇ ਹਾਂ ਪਰਿਵਾਰ ਨਾਲ ਗੱਲ, ਕਿਵੇਂ ਮਿਲਦਾ ਹੈ ਇਹਨਾਂ ਨੂੰ ਇਨਸਾਫ, ਕਿਵੇਂ ਇਹਨਾਂ ਨਾਲ ਹੋਈ ਲੁੱਟ, ਕਿਵੇਂ ਟੁੱਟੇ ਦੁੱਖਾਂ ਦੇ ਪਹਾੜ।
ਹੀ ਗੰਭੀਰ ਮਸਲਾ ਹੈ, ਉਹਨਾਂ ਦੇ ਜੀਵਨ ਨਾਲ ਸੰਬੰਧਿਤ ਹੈ। ਦਿਨ ਦਿਹਾੜੇ ਰਾਤ ਦਿਨ ਰਾਤ ਜਾਗ ਕੇ ਮਜ਼ਦੂਰੀ ਕਰਦਾ ਪਰਿਵਾਰ, ਤੇ ਅੱਜ ਉਸ ਪਰਿਵਾਰ ਤੇ ਤੁਸੀਂ ਆਪ ਜਾਣ ਸਕਦੇ ਹੋ ਕੀ ਬਣੀ ਹੈ। ਬਣਨ ਵੀ ਕਿਉਂ ਨਾ, ਕਿਉਂਕਿ ਮਾਵਾਂ ਨੂੰ ਆਪਣੇ ਬੱਚਿਆਂ ਦੇ ਵੱਡੇ ਫਿਕਰ ਹੁੰਦੇ ਆ ਵੀ ਉਹਨਾਂ ਦੇ ਅਸੀਂ ਘਰ ਪਾਲਣੇ ਆ, ਘਰ ਪੂਰੇ ਕਰਨੇ ਆ। ਲੇਕਿਨ ਜਿਹੜਾ ਇਹ ਉਹਨਾਂ ਦੇ ਸਿਰ ਦੇ ਉੱਤੇ ਇਹ ਵੱਡਾ ਦੁਖਾਂਤ ਵਾਪਰਿਆ, ਆਪਾਂ ਜਾਣਦੇ ਆ ਕੀ ਗੱਲ ਬਣੀ ਹੈ, ਕਿਵੇਂ ਕਿਵੇਂ ਸਾਰੀ ਕਹਾਣੀ ਹੋਈ ਹੈ। ਇਹ ਤੁਹਾਨੂੰ ਥੋੜਾ ਦੱਸ ਦਈਏ, ਜ਼ਿਲ੍ਹਾ ਫਿਰੋਜ਼ਪੁਰ ਦੇ ਪੁਲਿਸ ਥਾਣਾ ਆਰਿਫਕੇ ਅਧੀਨ ਪੈਂਦਾ ਪਿੰਡ ਬਸਤੀ ਰਾਮ ਲਾਲ ਦੇ ਨਾਲ ਹੈਗੀ ਹੈ ਬਸਤੀ ਖਾਨਕੇ। ਉੱਥੇ ਦਾ ਇਹ ਜਿਹੜਾ ਹੈਗਾ ਘਟਨਾ ਵਾਪਰੀ ਹੈ। ਇਹ ਬਜ਼ੁਰਗ ਮਾਤਾ ਹੈ, ਇਹ ਮਾਤਾ ਜੀ ਇਸ ਪਰਿਵਾਰ ਦੇ ਮੁਖੀ ਹੈ। ਦੋ ਬੇਟੀਆਂ, ਤਿੰਨ ਬੇਟੇ ਇਹਨਾਂ ਦੇ। ਪਤੀ ਦਾ ਸਾਇਆ ਜਿਹੜਾ ਸਿਰ ਤੋਂ ਉੱਠ ਚੁੱਕਾ ਹੈ। ਪਰਿਵਾਰ ਨੂੰ ਚਲਾਉਣ ਦੀ ਜਿਹੜੀ ਸਾਰੀ ਜ਼ਿੰਮੇਵਾਰੀ ਇਹਨਾਂ ਦੇ ਸਿਰ ਆ।
ਪਿੰਡ ਝੋਕ ਹਰੀਹਰ ਦੇ ਇਹ ਵਾਸੀ ਆ, ਫਿਰੋਜ਼ਪੁਰ ਦੇ ਨਾਲ ਲੱਗਦਾ ਪਿੰਡ ਸੋਢੇ ਵਾਲਾ, ਉੱਥੇ ਰਹਿ ਕੇ ਕਮਾਈਆਂ ਕਰ ਰਹੇ ਸੀ ਅਤੇ ਹੁਣ ਇਹਨਾਂ ਨੇ ਪਿੰਡ ਵਾਪਸੀ ਕਰਨੀ ਸੀ। ਸੋਢੇ ਵਾਲਾ ਜਿਹੜਾ ਹੈਗਾ, ਉਸ ਪਿੰਡ 'ਚ ਇਹਨਾਂ ਦਾ ਜਿਹੜਾ ਘਰ ਸੀ, ਉਹਨੂੰ ਇਹਨਾਂ ਨੇ ਵੇਚਿਆ ਸੀ ਅਤੇ ਇਹਨਾਂ ਨੂੰ ਜਿਹੜੇ 6.5 ਲੱਖ ਰੁਪਏ ਜਿਹੜੀ ਇਹਨਾਂ ਨੂੰ ਰਕਮ ਮਿਲੀ ਸੀ, ਇਹ ਤੋਂ ਵੱਧ ਕੋਈ ਲੱਖ ਰੁਪਈਆ ਵੱਧ ਮਿਲਿਆ ਸੀ, ਉਹ ਇਹਨਾਂ ਨੇ ਉਹ ਅਗਲੇ ਮਕਾਨ ਜਿਹੜਾ ਖਰੀਦਣਾ ਸੀ, ਉਹਦਾ ਬਿਆਨਾ ਕਰਤਾ ਸੀ। ਅਤੇ ਇਹ ਜਿਹੜਾ 6.5 ਲੱਖ ਰੁਪਈਆ ਹੈ, ਇਹ ਬਸਤੀ ਖਾਨ ਕੇ ਆਪਣੀ ਧੀ ਕੋਲ ਸੁਰੱਖਿਅਤ ਰੱਖਿਆ ਸੀ, ਅਲਮਾਰੀ 'ਚ ਰੱਖਿਆ ਸੀ, ਜਿੰਦਰੇ ਲਾ ਕੇ ਰੱਖਿਆ ਸੀ। ਲੇਕਿਨ ਭੇਤੀਆਂ ਨੇ ਢਾਹ ਲਾਉਂਦੇ ਹੋਏ ਘਰ ਦੇ ਵਿੱਚੋਂ ਉਹ 6.5 ਲੱਖ ਰੁਪਈਆ
ਅਸੀਂ ਪੈਸੇ ਲੈ ਕੇ ਨਾ ਤੇ ਗੁੜੀਆ ਕੋਲ ਭੇਜ ਦਿੱਤਾ ਇੱਕ ਛੋਟਾ ਮੁੰਡਾ ਤੇ ਇੱਕ ਪ੍ਰਾਹੁਣਾ।
ਅੱਛਾ।
ਚੁਰਾ ਲਿਆ।
ਅਸੀਂ ਆ ਗਏ ਉਹਨਾਂ ਨਾਲ ਕਚਹਿਰੀ ਕਾਗਜ਼ ਕਰਾਉਣ।
ਹੋਰ ਕੁਝ।
ਹਾਂ।
ਇਹਨਾਂ ਨੂੰ ਉੱਥੇ ਪੈਸੇ ਭੇਜ ਦਿੱਤੇ। 3-4 ਦਿਨ ਪੈਸੇ ਪਏ ਰਹੇ, ਕਿਸੇ ਨੂੰ ਪਤਾ ਨਹੀਂ ਸੀ ਹੈਗਾ ਤੇ ਉਦੋਂ ਪਏ ਰਹੇ।
ਮਾਤਾ ਜੀ, ਕੀ ਨਾਮ ਤੁਹਾਡਾ?
ਹਾਂ।
ਪ੍ਰਵੀਨ ਕੌਰ।
ਅਸੀਂ ਅੱਗੇ ਦੇਣਾ ਸੀ ਬਿਆਨਾ।
ਤੁਹਾਡੇ ਪਤੀ ਦਾ ਨਾਮ?
ਬਿਆਨਾ ਸੀ 55,000 ਉੱਥੋਂ ਚਾ 45,000 ਸਾਡੇ ਕੋਲ ਸੀਗਾ, ਉਹ ਦੇ ਦਿੱਤਾ, 55,000 ਅਸੀਂ ਉੱਥੋਂ ਮੰਗਾਇਆ।
ਹੀਰਾ। ਪਹਿਲਾਂ ਸੋਢੇ ਵਾਲੇ ਰਹਿੰਦੇ ਸੀ। ਸੱਚੇ ਜੀ, ਅਸੀਂ ਤਾਂ ਆਪਦੇ ਘਰ ਦੀ ਛੱਤ ਵੀ ਵੇਚ ਬੈਠੇ ਹਾਂ।
ਅੱਛਾ, ਇਹ ਜਿਹੜੇ ਇਹ ਪੈਸੇ ਆ, ਇਹ ਸਾਰੀ ਕਹਾਣੀ ਦੱਸੋ ਵੀ ਤੁਸੀਂ ਜਦੋਂ ਪੈਸੇ ਲਏ, ਕਿੱਥੇ ਰੱਖੇ, ਕਿਵੇਂ ਜਿਹੜੇ ਇਹ ਚੋਰੀ ਹੋਏ?
ਇਹ ਜਗ੍ਹਾ ਵੇਚੀ ਸੀ ਜੀ।
ਅੱਛਾ।
ਉਹ ਪੈਸਾ ਅਸੀਂ ਗੁੜੀਆ ਕੋਲ ਰੱਖਿਆ ਸੀ, ਦੁਬਾਰਾ ਝੋਕ ਜਗ੍ਹਾ ਲੈਣੀ ਸੀ।
ਹਾਂ।
ਉਹ ਪੈਸਾ ਗੁੜੀਆ ਕੋਲ ਚੋਰੀ ਹੋ ਗਿਆ।
ਨਹੀਂ, ਇਹ ਪੈਸਾ ਤੁਸੀਂ ਕਦੋਂ ਲਿਆ ਸੀ, ਕਦੋਂ ਗੁੜੀਆ ਕੋਲੇ ਰੱਖਿਆ ਸੀ?
ਇਹ ਅਸੀਂ ਵੀਰਵਾਰ ਲਏ ਸੀ ਪੈਸੇ ਜੀ।
ਅੱਛਾ।
ਤੇ ਵੀਰਵਾਰ ਹੀ ਅਸੀਂ ਸ਼ਾਮ ਨੂੰ ਗੁੜੀਆ ਕੋਲ ਘਲਾ ਤੇ 5, 5:30 ਵਜੇ।
ਹਾਂ।
ਤੇ ਵੀਰਵਾਰ ਵੀ ਪੈਸੇ ਰਹੇ, ਸ਼ੁੱਕਰ ਵੀ ਰਹੇ ਤੇ ਸ਼ਨੀਵਾਰ ਵੀ ਰਹੇ। ਸ਼ੁੱਕਰਵਾਰ ਪੈਸੇ ਨਾ ਅਸੀਂ ਗਾਂਹ ਬਿਆਨਾ ਰੱਖਣਾ ਸੀਗਾ। ਉੱਥੋਂ ਅਸੀਂ ਥੋੜ੍ਹੇ ਜਿਹੇ ਪੈਸੇ ਮੁੰਡੇ ਨੂੰ ਭੇਜਿਆ ਲੈਣ ਤੇ ਕਿਸੇ ਨੇ ਭੇਤ ਲੈ ਲਿਆ। ਉਹਨਾਂ ਨੂੰ ਪਤਾ ਲੱਗ ਗਿਆ ਤੇ ਉਹਨਾਂ ਨੇ ਚੋਰੀ ਕਰਵਾ ਤੇ ਐਤਵਾਰ ਨੂੰ ਪੈਸੇ ਚੋਰੀ ਹੋ ਗਏ।
ਐਤਵਾਰ ਨੂੰ ਚੋਰੀ ਹੋਏ?
ਹਾਂਜੀ।
ਰਾਤ ਨੂੰ ਹੋਏ ਕਿ ਦਿਨੇ ਹੋਏ?
ਦਿਨੇ ਹੋਏ।
ਹੋਏ ਚੋਰੀ ਕਿੱਥੋਂ?
ਖਾਨ ਕੀ ਬਸਤੀ ਨੂੰ।
ਇਹ ਗੁੜੀਆ ਦੇ ਘਰੋਂ?
ਗੁੜੀਆ ਦੇ ਘਰੋਂ।
ਰਾਜ, ਤੁਹਾਡਾ ਕੀ ਨਾਮ ਆ?
ਪੁਸ਼ਪਾ। ਇਹ ਨਾ ਅਸੀਂ ਭਾਜੀ ਦੂਜਾ ਅਸੀਂ ਸਮਾਨ ਲੱਦਣ ਗਏ ਚਲੇ ਸੀਗੇ, ਪੈਸੇ ਨਾ ਸਾਡੇ ਘਰ ਰੱਖੇ ਸੀਗੇ ਵੀਰਵਾਰ ਦੇ।
ਅੱਛਾ।
ਤੇ ਪਹਿਲਾਂ ਸ਼ੁੱਕਰਵਾਰ ਵੀ ਪੈ ਰਿਹਾ, ਸ਼ਨੀਵਾਰ ਵੀ ਪੈ ਰਿਹਾ ਤੇ ਐਤਵਾਰ ਇਹਨਾਂ ਮੈਨੂੰ ਸੱਦਿਆ ਵੀ ਆਪਾਂ ਸਮਾਨ ਸ਼ਿਫਟ ਕਰਨਾ ਹੈ ਝੋਕ ਹਰੀਹਰ।
ਹਾਂ। ਹਾਂ।
ਤੇ ਮੈਂ ਇਹਨਾਂ ਨਾਲ ਗਈ ਚਲੀ ਸੀਗੀ ਤੇ ਪੈਸੇ ਪਹਿਲੋਂ ਵੀ ਉੱਥੇ ਹੀ ਪਏ ਪਏ ਹੁੰਦੇ ਨੇ ਤੇ ਹੁਣ ਵੀ ਉੱਥੇ ਹੀ ਪਏ ਸੀਗੇ।
ਅੱਛਾ, ਕਿੰਨੇ ਪੈਸੇ ਸੀਗੇ ਜਿਹੜੇ ਉੱਥੇ?
ਸਾਢੇ 6 ਲੱਖ।
6.5 ਲੱਖ ਰੁਪਏ।
ਹਾਂਜੀ।
ਇਹ ਤੁਸੀਂ ਘਰੇ ਰੱਖਿਆ ਕਿੱਥੇ ਸੀ?
ਅਲਮਾਰੀ ਵਿੱਚ।
ਤੁਹਾਡੇ ਕਿੰਨੇ ਕਮਰੇ, ਕਿੰਨੇ ਤੁਹਾਡੇ ਕੋਲ?
ਦੋ।
ਦੋ ਕਮਰੇ। ਤੇ ਜਿਹੜੇ ਕਮਰੇ 'ਚ ਰੱਖਿਆ ਸੀ, ਉੱਥੇ ਰਹਿੰਦੇ ਹੋ ਤੁਸੀਂ?
ਹਾਂਜੀ। ਹਾਂਜੀ।
ਉੱਥੇ ਅਲਮਾਰੀ ਪਈ ਹੈ?
ਹਾਂਜੀ।
ਤੇ ਉਹਦੇ ਵਿੱਚ ਰੱਖਿਆ ਸੀ, ਤਾਲਾ ਨਹੀਂ ਸੀ ਲਾਇਆ?
ਲਾਇਆ ਹੋਇਆ ਸੀ।
ਅੱਛਾ।
ਹਾਂਜੀ।
ਤੇ ਇਹ ਘਟਨਾ ਕਿੱਦੇ ਦੀ, ਐਤਵਾਰ ਦੀ?
ਹਾਂਜੀ।
ਤੇ ਤੁਸੀਂ ਜਦੋਂ ਆਏ ਆ, ਉਦੋਂ ਤਾਲਾ ਲਾ ਕੇ ਆਏ ਸੀ?
ਹਾਂਜੀ।
ਕਿਹਨੂੰ ਕਿਹਨੂੰ ਤਾਲਾ, ਅਲਮਾਰੀ ਨੂੰ ਕਿ ਬੂਹੇ ਨੂੰ, ਕਿਹਨੂੰ ਤਾਲਾ ਲੱਗਾ?
ਦੋਨੋਂ ਤਾਲੇ ਲੱਗੇ ਸੀ।
ਬੂਹੇ ਨੂੰ ਵੀ, ਬਾਰੀ ਨੂੰ ਵੀ?
ਹਾਂਜੀ, ਅਲਮਾਰੀ ਨੂੰ ਲੱਗਾ ਸੀ।
ਤੇ ਤੁਸੀਂ ਕਿੰਨੇ ਵਜੇ ਆਏ ਆ ਇੱਥੇ ਮਾਂ ਪਿਓ ਦਾ ਸਮਾਨ ਚੁਕਾਉਣ?
9 ਵਜੇ ਆ ਗਏ ਸੀ ਅਸੀਂ।
9 ਵਜੇ ਆਏ।
ਹਾਂਜੀ।
ਤੇ ਫਿਰ ਉੱਥੋਂ ਸਮਾਨ ਚੱਕ ਰਹੇ ਸੀ ਤੁਸੀਂ?
ਹਾਂਜੀ। ਇੱਕ
ਫਿਰ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਜਿਹੜੀ ਇਹ ਚੋਰੀ ਹੋ ਗਿਆ?
ਮੇਰੀ ਮਾਮੀ ਸੱਸ ਨੇ ਮੈਨੂੰ ਫੋਨ ਕਰਕੇ ਦੱਸਿਆ ਸੀ।
ਅੱਛਾ, ਕੀ ਕਹਿੰਦੇ ਹੋ?
ਉਹ ਕਹਿੰਦੇ ਵੀ ਮਤਲਬ ਵੀ ਮੇਰੇ ਵੀਰ ਨੂੰ ਫੋਨ ਕੀਤਾ ਸੀਗਾ।
ਹਾਂ।
ਕਹਿੰਦੇ ਵੀ ਤੁਸੀਂ ਛੱਡ ਗਏ ਜੇ ਇਹਨਾਂ ਨੂੰ? ਤੇ ਕਹਿੰਦੇ ਨਹੀਂ ਵੀ ਮੇਰੇ ਨਾਲ ਹੀ ਆ। ਤੇ ਕਹਿੰਦੇ ਉਹਨਾਂ ਦੇ ਬੂਹੇ ਵੀ ਖੁੱਲੇ ਪਏ, ਖਲਾਰਾ ਅੰਦਰ ਪਿਆ ਹੋਇਆ ਸੀ, ਉਹਨਾਂ ਦੇ ਬੂਹੇ ਖੁੱਲੇ, ਮੈਂ ਤਾਂ ਵੇਖਦੀ ਫਿਰਦੀ ਆ। ਉਹਨਾਂ ਸਾਨੂੰ ਫੋਨ ਕੀਤਾ ਸੀ ਪਿੱਛੇ।
ਅੱਛਾ, ਫਿਰ ਤੁਸੀਂ ਵਾਪਸ ਗਏ ਘਰੇ?
ਹਾਂਜੀ, ਫਿਰ ਮੈਂ ਆਪਣੇ ਬੱਚੇ ਲੈ ਕੇ ਤੇ ਛੋਟਾ ਪ੍ਰਾਹੁਣਾ ਲੈ ਕੇ ਮੈਂ ਵਾਪਸ ਚਲੀ ਗਈ। ਜੇ ਮੈਂ ਜਾ ਕੇ ਵੇਖਿਆ ਤੇ ਸਭ ਉਥਲ ਪੁਥਲ ਸੀਗਾ, ਲੋਕ ਵੀ ਟੁੱਟਾ ਹੋਇਆ ਸੀਗਾ ਤੇ ਬੱਚਿਆਂ ਦੇ ਲੀੜੇ ਵਗੈਰਾ ਖਲਾਰੇ ਪਏ ਸੀਗੇ, ਸਾਰਾ ਖਲਾਰਾ ਪਿਆ ਹੋਇਆ ਸੀਗਾ।
ਹਾਂ। ਹਾਂ।
ਅਲਮਾਰੀ ਦਾ ਲੋਕ ਵੀ ਉਹਨਾਂ ਖਿੱਚ ਕੇ ਕਬਜ਼ਿਆਂ ਤੱਕ ਪੱਟ ਦਿੱਤੇ ਸੀਗੇ ਵੀ ਲੋਕ ਪੱਟ।
ਅੱਛਾ, ਤੇ ਉਹ ਅਲਮਾਰੀ ਚੋਂ ਕੱਢ ਲਏ ਪੈਸੇ?
ਹਾਂਜੀ।
ਆ ਜਦੋਂ ਤੁਹਾਨੂੰ ਇਹ ਲੈਣ ਕੌਣ ਗਿਆ ਸੀ ਘਰੋਂ?
ਘਰੋਂ ਇਹ ਮੇਰੇ ਵੀਰ ਆਏ ਸੀਗੇ ਘਰੋਂ। ਮੈਂ ਉਦੋਂ ਹਾਂਜੀ, ਮੈਂ ਦੋਨੋਂ ਤਾਲੇ ਤਸੱਲੀ ਨਾਲ ਆਪ ਲਾਏ ਸੀ।
ਵੀਰੇ, ਉਦੋਂ ਤੁਸੀਂ ਤਾਲਾ ਲਾ ਕੇ ਆਏ? ਓਕੇ, ਤੇ ਮਗਰੋਂ ਹੀ ਉਹ ਜਿੰਦਰਾ ਟੁੱਟਿਆ ਤੇ ਜਿਹੜੇ ਪੈਸੇ ਨਿਕਲੇ?
ਹਾਂਜੀ।
ਤੇ ਤੁਸੀਂ ਹੁਣ ਪੁਲਿਸ ਨੂੰ ਕੋਈ ਖਬਰ ਦਿੱਤੀ ਜਾਂ ਸੂਚਨਾ ਦਿੱਤੀ ਕਿ ਨਹੀਂ ਦਿੱਤੀ?
ਹਾਂਜੀ, ਅਸੀਂ ਦਰਖਾਸਤ ਦਿੱਤੀ।
ਤੇ ਪੁਲਿਸ ਨੇ ਕੋਈ ਕਾਰਵਾਈ ਕੀਤੀ?
ਕੋਈ ਸੁਣਵਾਈ ਨਹੀਂ।
ਕਹਿ ਰਹੇ ਸੀ ਵੀ ਅੱਜ ਜਾਣਾ, ਪਰ ਕੋਈ ਆਇਆ ਨਹੀਂ ਗਾ।
ਤੇ ਐਤਵਾਰ ਦੀ ਘਟਨਾ, ਅੱਜ ਬੁੱਧਵਾਰ ਆ।
ਹਾਂਜੀ।
ਕੱਲ੍ਹ ਦਰਖਾਸਤ ਦੇ ਕਹਿੰਦੇ ਕੋਈ ਸੁਣਵਾਈ ਨਹੀਂ ਹੋਈ ਸਾਡੀ।
ਕਹਿ ਰਹੇ ਸੀ।
ਹਾਂ, ਸੁਣਵਾਈ ਨਹੀਂ ਹੋ ਰਹੀ।
ਕੋਈ ਸੁਣਵਾਈ ਨਹੀਂ।
ਮੈਂ ਪੰਜਾਬ ਦੇ ਮੁੱਖ ਮੰਤਰੀ, ਡੀਜੀਪੀ ਅਤੇ ਫਿਰੋਜ਼ਪੁਰ ਦੇ ਸੀਨੀਅਰ ਕਪਤਾਨ ਪੁਲਿਸ ਨੂੰ ਇਹਨਾਂ ਗਰੀਬਾਂ ਦੀ ਆਵਾਜ਼ ਸੁਣਨ ਦੀ ਅਪੀਲ ਕਰਦਾ। ਗੱਲ ਇਹ ਆ ਮਿੱਤਰੋ ਵੀ ਮਾਤਾ ਜਿਹੜੇ ਹੈਗੇ ਆ, ਇਹਨਾਂ ਦੇ ਸਿਰ ਤੇ ਇਹਨਾਂ ਦੇ ਘਰ ਵਾਲੇ ਦਾ ਸਾਇਆ ਨਹੀਂ ਹੈਗਾ। ਮਾਤਾ ਜੀ, ਤੁਹਾਡੇ ਕਿੰਨੇ ਬੱਚੇ ਕਿੰਨੇ ਆ?
ਪੰਜ ਆ ਜੀ, ਦੋ ਗੁੱਡੀਆਂ, ਤਿੰਨ ਕਾਕੇ।
ਤਿੰਨ ਕਾਕੇ ਆ।
ਹਾਂਜੀ।
ਤੇ ਮਾਤਾ ਦੇ ਦੋ ਗੁੱਡੀਆਂ, ਤਿੰਨ ਕਾਕੇ ਆ। ਇਹਨਾਂ ਦਾ ਘਰ ਵਾਲਾ ਕੁਝ ਸਮਾਂ ਪਹਿਲਾਂ ਇਸ ਦੁਨੀਆ ਤੋਂ ਕੂਚ ਕਰ ਚੁੱਕੇ ਆ। ਇਹਨਾਂ ਸਿਰ ਸਾਰੀ ਜ਼ਿੰਮੇਵਾਰੀ ਹੈ। ਪਿੰਡ ਸੋਢੇ ਵਾਲਾ ਜਿੱਥੇ ਇਹ ਰਹਿੰਦੇ ਸੀ, ਇਹਨਾਂ ਨੇ ਉਹ ਜ਼ਮੀਨ ਆਪਣਾ ਘਰ ਵੇਚ ਕੇ ਪਿੰਡ ਝੋਕ ਹਰੀਹਰ ਸੌਦਾ ਕਰ ਲਿਆ ਸੀਗਾ ਤੇ ਜਿਹੜੀ ਵਟਤ ਉਸ ਥਾਂ ਚੋਂ ਮਈ ਸੀ, ਉਹ ਇਸ ਗੁੜੀਆ ਕੋਲੇ, ਆਪਣੀ ਗੁੜੀਆ ਕੋਲੇ ਰੱਖੀ ਸੀ। ਜਦੋਂ ਇਹ ਸਮਾਨ ਚੱਕ ਕੇ ਸ਼ਿਫਟ ਕਰ ਰਹੇ ਸੀ, ਗੁੜੀਆ ਇਹਨਾਂ ਦੇ ਨਾਲ ਆਈ ਹੋਈ ਸੀ, ਤਾਂ ਮਗਰੋਂ ਕਿਸੇ ਨੇ ਉਹ ਪੈਸੇ ਸਾਰੇ ਚੱਕ ਲਏ, ਖੋਹ ਲਏ, ਹਨਾ? ਮਤਲਬ ਅਲਮਾਰੀ ਤੋੜ ਕੇ ਵਿੱਚੋਂ ਕੱਢ ਕੇ ਲੈ ਗਿਆ, ਇਵੇਂ ਹੀ ਗੱਲ ਨਾ?
ਹਾਂਜੀ।
ਘਰ ਦਾ ਜਿੰਦਰਾ ਤੋੜਿਆ, ਅਲਮਾਰੀ ਤੋੜੀ, ਉਹ ਚੋਂ ਕੱਢ ਕੇ ਲੈ ਗਿਆ। ਤੁਹਾਡੇ ਉਸ ਘਰ ਦੇ ਲਾਗੇ ਤਾਗੇ ਕੋਈ ਹੋਰ ਵਸੋਂ ਹੈ ਨਹੀਂ ਕੀ?
ਇੱਕ ਘਰ ਹੈ ਜੀ ਮੇਰੇ ਸਹੁਰੇ ਦਾ।
ਅੱਛਾ, ਉਹੀ ਆ, ਦੋ ਹੀ ਘਰ ਤੁਸੀਂ ਉਹਦੇ ਚ ਤੇ ਜਿਨ੍ਹਾਂ ਨੇ ਦੋ ਘਰ ਹੀ ਆ।
ਹਾਂਜੀ, ਹਾਂਜੀ, ਹਾਂਜੀ। ਇੱਕ ਹਵੇਲੀ 'ਚ ਅਸੀਂ ਦੋ ਘਰ ਨੇ। ਹਾਂਜੀ।
ਇਹਨਾਂ ਦੇ ਘਰੋਂ ਜਦੋਂ ਇਹ ਇੱਥੇ ਆਇਆ ਹੋਇਆ ਸੀ ਸਮਾਨ ਚੱਕਣ, 2-3 ਘੰਟੇ ਬਾਅਦ ਇਹਨਾਂ ਨੂੰ ਪਿੱਛੋਂ ਫੋਨ ਆਇਆ ਤੇ ਉਹ ਇਹਨਾਂ ਦੇ 6.5 ਲੱਖ ਰੁਪਈਆ ਜਿਹੜਾ ਉੱਥੋਂ ਅਲਮਾਰੀ ਤੋੜ ਕੇ ਕੋਈ ਲਿਜਾ ਚੁੱਕਾ ਸੀ।
ਇਹਨਾਂ ਦਾ ਜਿਹੜਾ ਦੁੱਖ ਆ, ਉਹ ਪੰਜਾਬ ਪੁਲਿਸ, ਪੁਲਿਸ ਥਾਣਾ ਆਰਫ ਕੇ ਇਹਨਾਂ ਨੇ ਲਿਖਾਇਆ ਹੈ, ਪਰ ਹਜੇ 3 ਦਿਨ ਬੀਤਣ ਤੇ ਵੀ ਪੁਲਿਸ ਦੀ ਕੋਈ ਢੁਕਵੀਂ ਕਾਰਵਾਈ ਸਾਹਮਣੇ ਨਹੀਂ ਆਈ। ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਗਰੀਬਾਂ ਦੀ ਬਾਂਹ ਫੜੀ ਜਾਵੇ, ਜਿਨ੍ਹਾਂ ਕੋਲੋਂ ਛੱਤ ਖੋਈ ਗਈ, ਜਿਨ੍ਹਾਂ ਕੋਲੋਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਲਈ ਜਿਹੜਾ ਘਰ ਬਣਾਉਣਾ ਸੀਗਾ, ਆਪਣਾ ਆਸ਼ਿਆਨਾ ਬਣਾਉਣਾ ਸੀ, ਉਹ ਸਾਰੇ ਸੁਪਨੇ ਢਹਿ ਢੇਰੀ ਹੋ ਗਏ। ਹੁਣ ਦੁੱਖਾਂ ਦੇ ਪਹਾੜਾਂ ਟੁੱਟੇ ਹੋਏ ਆ, ਮਾਨਸਿਕ ਚਿੰਤਾਵਾਂ 'ਚ ਘਿਰੇ ਹੋਏ ਆ। ਸਰਕਾਰ ਨੂੰ, ਪੁਲਿਸ ਨੂੰ ਬੇਨਤੀ ਹੈ ਕਿ ਇਹਨਾਂ ਗਰੀਬਾਂ ਦੀ ਸਾਰ ਲਵੇ। ਜਿਹੜੇ ਵੀ ਭੇਤੀ ਨੇ, ਸ਼ੱਕੀ ਨੇ, ਇਸ ਕਾਰਵਾਈ ਨੂੰ ਇਸ ਮਾੜੀ ਨੀਅਤ ਨਾਲ ਇਹਨਾਂ ਗਰੀਬਾਂ ਦੇ ਲਹੂ ਪਸੀਨੇ ਦੀ ਕਮਾਈ ਨੂੰ ਹੜੱਪਿਆ ਹੈਗਾ, ਖੋਇਆ ਹੈਗਾ, ਚੋਰੀ ਕੀਤਾ ਹੈ, ਉਹਨਾਂ ਖਿਲਾਫ ਕਾਰਵਾਈ ਕਰਕੇ ਇਹਨਾਂ ਦਾ ਜਿਹੜਾ ਪੈਸਾ ਉਹ ਵਾਪਸ ਦਵਾਇਆ ਜਾਵੇ। ਇਹੀ ਹੈ ਮਾਤਾ ਜੀ ਕਿ ਹੋਰ ਵੀ ਕੋਈ ਗੱਲ? ਅਸੀਂ ਅਪੀਲ ਕਰਦੇ ਹਾਂ, ਉਮੀਦ ਆ ਕਿ ਜਲਦ ਤੋਂ ਜਲਦ ਜਿਹੜੀ ਪੁਲਿਸ ਆ, ਇਹਨਾਂ ਗਰੀਬਾਂ ਦਾ ਜਿਹੜਾ ਉਹ ਹੱਕ ਆ, ਉਹ ਇਹਨਾਂ ਨੂੰ ਦਵਾਏਗੀ ਅਤੇ ਦੋਸ਼ੀਆਂ ਖਿਲਾਫ ਕਾਰਵਾਈ ਕਰੇਗੀ। ਤੁਸੀਂ ਵੇਖ ਰਹੇ ਹੋ ਦਾ Ferozepur Live ਚੈਨਲ ਤੇ।